ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome. ਬਾਈ ਕੋਲ ਬਹੁਤ ਸੋਹਣੇ ਪਸ਼ੂ ਆਏ ਆ, ਬਾਈ ਨਾਲ ਕਰਦੇ ਆ ਗੱਲਬਾਤ। ਇੱਕ ਝੋਟੀ, ਦੋ ਵਹਿੜਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ ਵੀਰ ਜੀ। ਹਾਂ ਵਧੀਆ, ਠੀਕ ਠਾਕ ਵੀਰ ਜੀ। ਜਿੰਨੇ ਭੈਣ ਭਰਾ Mana dairy farm ਤੇ ਜੁੜੇ, ਸਾਰਿਆਂ ਦੇ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ।
ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ, ਸਾਰੀ ਸੰਗਤ ਦਾ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ, ਠੀਕ ਹੈ ਜੀ। ਹਾਂਜੀ
ਤੇ ਜਾਨਵਰ ਵੀਰ ਜੀ ਵਹਿੜਾਂ ਚੰਗੇ ਭਾਲੀਆਂ ਸੀ ਜਾਇਜ਼ ਆਪਣੇ ਕੋਲ, ਤੇ ਮਾਲ ਵੀਰ ਜੀ ਇਸ ਤਰ੍ਹਾਂ ਆਈ ਜਾਂਦਾ, ਇੱਕ ਤੋਂ ਇੱਕ ਦੋ ਵਿਕੀ ਜਾਂਦੀਆਂ ਨਾਲ ਨਾਲ, ਤੇ ਚੰਗੀਆਂ ਵੱਛੀਆਂ ਬਿਲਕੁਲ ਭਾਅ ਤੇ ਬਾਜ਼ਾਰ ਦੇ ਹਿਸਾਬ ਨਾਲ ਵੀ ਬਿਲਕੁਲ ਜਾਇਜ਼ ਆ, ਜਾਇਜ਼।
ਹਾਂਜੀ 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 ਠੀਕ ਹੈ ਜੀ। ਵੀ ਜਾਇਜ਼ ਬਿਲਕੁਲ ਹਿਸਾਬ ਨਾਲ।
ਕੱਲ ਮਈਆਂ ਵੀ ਬੜੇ ਭਾਅ ਨਾਲ ਸੀ ਜਾਇਜ਼, ਤੇ ਚੰਗੀ ਵੱਡੀ ਝੋਟੀ ਵੀਹ ਕਿਲੋ ਵਾਲੀ ਜੇਰ ਪਾਉਂਦੀ ਆ, ਸੂਆ ਤੀਜਾ ਹੋਊਗੀ, ਚੰਗੀ ਨਾਮੀ ਝੋਟੀ ਵੱਡੀ।
ਠੀਕ ਹੈ ਜੀ। ਹਾਂਜੀ, ਠੀਕ, ਓਕੇ ਜੀ।
ਹਾਂਜੀ, ਇਹ ਵੱਛੀ ਵੀਰ ਕਾਲੀ ਜਰਸੀ ਵੈੜ ਆ, ਦਿਨ ਲੈ ਜੂ ਅਜੇ ਅੱਠ ਅੱਠ ਦਿਨ ਵੀਰ ਲੈ ਜੂ ਅਜੇ, ਅੱਠ ਦਿਨ ਅੱਠ ਦਿਨ ਲੈ ਜੂ, ਪਰ ਥੱਲੇ ਮੈਦਾਨ ਕੱਢ ਦੂਗੀ ਕਿ ਫੁੱਟਬਾਲ ਨੂੰ ਲੇਵਾ, ਫੁੱਟਬਾਲ ਨਾਲ ਲੇਵਾਂਗੇ।
ਠੀਕ ਹੈ। ਕਾਲੀ ਜਰਸੀ ਦਾ ਦਿਨ ਲੈ ਜਾਊ ਚਾਰ ਪੰਜ ਅੱਠ ਦਿਨ ਲੈ ਜਾਊਗੀ। ਵੇਖੋ ਵੇਖੋ ਬਹੁਤ ਸਾਫ਼ ਵੈੜ ਆ, ਢਿੱਲਾਂ ਢੁੱਲਾਂ ਬਹੁਤ ਸਾਰੀਆਂ ਢਿੱਲਾਂ ਜੇ ਬੜੀਆਂ ਪਈਆਂ।
ਪਰ ਜਡੈਣ ਜਨੂਨ ਬਹੁਤ ਜ਼ਿਆਦਾ ਵੈੜ ਨੂੰ।
ਠੀਕ ਹੈ ਜੀ।
ਤੇ ਜਿਹੜਾ ਵੱਛੀ ਵੀਰ ਭਰਾ ਵਪਾਰੀ ਵੀ ਘਰ ਵਾਲਾ ਜਿਹੜਾ ਕੋਈ ਲੈ ਗਿਆ ਨਾ, ਹੁਣ ਦਸ ਪੰਦਰਾਂ ਹਜ਼ਾਰ ਵੱਛੀ ਮੰਦੀ ਮਿਲੂ, ਦਸ ਪੰਦਰਾਂ ਹਜ਼ਾਰ ਬਾਜ਼ਾਰ ਦੇ ਹਿਸਾਬ ਨਾਲ ਹੀ ਵੱਛੀ ਮੰਦੀ ਮਿਲੂਗੀ।
ਹਾਂਜੀ, ਠੀਕ ਹੈ। ਵੀ ਨਫਾ ਹੀ ਨਫਾ ਆ। ਠੀਕ ਹੈ ਜੀ। ਵੇਖੋ ਬਹੁਤ ਸਾਫ਼ ਵੈੜ ਆ ਤੇ ਕੁਆਲਿਟੀ ਵਾਲੀ ਆ।
ਦੂਜਾ ਸੂਆ ਮੂੰਹੋਂ ਛਿੱਗੀ ਵੀਰ, ਦਿਨ ਖੜਦੀ ਅੱਠ, ਇੱਕ ਤਰੀਕ ਲਾ ਕੇ ਵੱਛੀ ਦੇ ਦਿਨ ਪੂਰੇ ਹੁੰਦੇ ਜੇ।
ਠੀਕ ਹੈ। ਹਾਂਜੀ, ਠੀਕ ਹੈ ਜੀ।
ਬਿਲਕੁਲ ਜਾਇਜ਼ ਭਾਅ ਦੇ ਨਾਲ ਵੀਰ ਵੈੜ ਦੇ ਦਾਂਗੇ।
ਹਾਂਜੀ
ਮੁੱਲ ਵੱਛੀ ਦਾ ਭਾਵੇਂ ਕਰੀਏ ਪਚਵੰਜਾ ਪੰਜਾਹ, ਦੋ ਛੱਡ ਦਾਂਗੇ ਪੰਜਾਹ ਚੋਂ ਅੜਤਾਲੀ ਹਜ਼ਾਰ, ਅੜਤਾਲੀ ਹਜ਼ਾਰ ਜਾਇਜ਼ ਆ ਵੀਰ ਬਿਲਕੁਲ।
ਹਾਂਜੀ। ਅੜਤਾਲੀ ਹਜ਼ਾਰ ਦੀ ਬਿਲਕੁਲ ਜਾਇਜ਼। ਚਲੋ ਠੀਕ ਹੈ।
ਵੱਡੀ ਵੱਛੀ ਆ, ਪੈਂਹਠ ਹਜ਼ਾਰ ਦੀ ਵੱਛੀ, ਅੱਖ ਰਾਤ ਦੀ ਤਿਆਰ ਹੈ।
ਤੇ ਇੱਕੋ ਬਾਈ ਨੇ ਮੁੱਲ ਕੀਤਾ ਆ ਤੇ ਅੜਤਾਲੀ ਹਜ਼ਾਰ ਦੀ ਜੈਸ ਨੋ ਹੀ।
ਯੈਸ ਨੋ ਵੈੜ ਬਿਲਕੁਲ।
ਠੀਕ ਹੈ ਬਾਈ ਜੀ। ਵੇਖੋ ਵੈੜ ਦੀ ਬੋਡੀ ਬੜੀ ਸਫਾਈ ਆ, ਵਧੀਆ ਕੁਆਲਿਟੀ ਵਾਲੀ ਆ ਤੇ ਵਧੀਆ ਜਿਹਨੂੰ ਕਹਿੰਦੇ ਆ।
ਪਰ ਜਿਹੜਾ ਕੋਈ ਵੀਰ ਭਰਾ ਘਰ ਵਾਸਤੇ ਵੱਛੀ ਲੱਲੂਗਾ ਨਾ ਵੀਰ, ਮੇਰੀ ਫਰਿੱਜ ਆ ਗਏ, ਠੰਡੀ ਧੀਰੀ ਦੇ ਦੁੱਧ ਵਾਲੀ ਵੱਛੀ
ਹਾਂਜੀ, ਠੀਕ ਹੈ ਜੀ। ਠੀਕ ਹੈ, ਓਕੇ ਜੀ। ਅੜਤਾਲੀ ਹਜ਼ਾਰ ਦੀ।
ਆ ਵੀਰ ਵੈੜ ਸੂਈ ਜੇ,
ਦੱਸੋ ਜੀ।
ਇਹ ਦਸਾਂ ਬਾਰਾਂ ਦਿਨਾਂ ਦੀ ਵੀਰ ਸੂਈ ਹੈ ਵੈੜ, ਤੇ ਦੁੱਧ ਕੋਈ ਹੋਊਗਾ ਵੱਛੀ ਕੋ ਬਾਰਾਂ ਕਿਲੋ, ਮਗਰ ਵੱਛਾ
ਹਾਂਜੀ, ਬਾਰਾਂ ਕਿਲੋ ਹੈਗਾ। ਠੀਕ ਹੈ। ਲੈ ਆਓ ਲੈ ਆਓ ਜੀ।
ਥਣ ਥੁਣ ਪੂਰਾ ਲੱਗਾ, ਚਵਾ ਪਸਮਾ ਦੀ ਇੱਕ ਨੰਬਰ ਆ ਵੀਰ, ਬਹੁਤ ਜ਼ਿਆਦਾ ਸਾਫ ਸੁਥਰੀ ਹੈ।
ਠੀਕ ਹੈ ਜੀ। ਓਕੇ ਜੀ।
ਦੁੱਧ ਬਾਰਾਂ ਕਿਲੋ ਦਸ ਵਧੀਆ ਗਰੰਟੀ ਵਾਲਾ ਦੁੱਧ ਹੋਊ।
ਠੀਕ ਹੈ।
ਮਗਰ ਵੱਛਾ।
ਮਗਰ ਅੱਛਾ ਆ ਗਿਆ। ਠੀਕ।
ਇਹ ਵੀਰ ਹਾਂ ਨਾ ਹੀ ਪੈਂਤੀ ਹਜ਼ਾਰ, ਪੈਂਤੀ ਹਜ਼ਾਰ ਦੀ ਵੈੜ ਦੇ ਦਾਂਗੇ।
ਹਾਂ ਨਾ ਪੈਂਤੀ ਹਜ਼ਾਰ ਦੀ।
ਹਾਂ ਨਾ ਹੀ ਠੰਡੀ ਸੀਲ ਵੈੜ ਬਹੁਤ ਜ਼ਿਆਦਾ ਚੰਗੀ ਤੇ ਸਾਫ ਸੁਥਰੀ ਤੇ ਚਵਾ ਲੱਗਾ ਬਹੁਤ ਜ਼ਿਆਦਾ ਚੰਗਾ।
ਲਓ ਜੀ, ਯੈਸ ਨੋ ਰੇਟ ਆ ਤੇ ਹਾਂ ਨਾ ਹੀ ਬਾਈ ਕਹਿੰਦਾ ਪੈਂਤੀ ਹਜ਼ਾਰ ਦੀ ਜੀ। ਠੀਕ ਹੈ ਜੀ। ਠੀਕ ਹੈ ਬਾਈ। ਹਾਂ ਨਾ ਬਾਈ ਕਹਿੰਦਾ ਪੈਂਤੀ ਹਜ਼ਾਰ ਦੀ ਜੇ। ਯੈਸ ਨੋ ਰੇਟ ਹੈ ਪੈਂਤੀ ਹਜ਼ਾਰ। ਠੀਕ ਹੈ ਜੀ। ਠੀਕ ਹੈ।
ਆਹ ਗਾੜੀ ਵੀਰ ਦਿਖਾਉਣੀ ਥਾਣ ਮਹੀਂ।
ਲਓ ਜੀ, ਥਾਣ ਮੱਝ ਆ ਗਈ।
ਮੈਂ ਨਾ ਵੀ ਜਿਹਨੂੰ ਕਹਿੰਦੇ ਆ ਇੱਕ ਤੇ ਮਹੀਂ ਜੇ ਹੋਵੇ ਨਾ ਉਤਰਾ ਕਹਿੰਦਾ ਟਾਈਮ ਲੱਗਾ, ਪਰ ਅਸਲ ਚੀਜ਼ ਆ
ਹਾਂਜੀ। ਠੀਕ ਹੈ, ਲਓ ਜੀ, ਖੋਲਣੀ ਜੇ?
ਇਹ ਵੀ ਕੀ ਸਿਫਤ ਬੰਦਾ ਖੋਲ ਖੋਲਦੇ ਵੀ ਤੋਰ ਦੇ।
ਲਓ ਜੀ, ਵੇਖੋ।
ਹਜੇ ਮਹੀਂ ਪੈੜੇ ਪੂਣੇ ਚ ਆਈ ਆ ਵੀਰ, ਤੇ ਉਹਨਾਂ ਘਰ ਸੂਈ ਸੀ, ਪੈੜੇ ਚ ਮਹੀਂ ਆਈ ਹੈ ਜਿਹੜੀ ਗੱਲ ਆ, ਪਰ ਮਹੀਂ ਜਿਹਨੂੰ ਕਹਿੰਦੇ ਆ ਨਾ ਵੀਰ,
ਠੀਕ ਹੈ ਜੀ। ਹਾਂਜੀ। ਲਓ ਜੀ, ਵੇਖੋ, ਬਹੁਤ ਵਧੀਆ ਮੱਝ ਆ, ਕੁਆਲਿਟੀ ਵਾਲੀ ਤੇ ਜੇਰ ਪੈਣ ਵਾਲੀ ਹੈ।
ਇਹ ਕੋਈ ਵੀਰ ਭਰਾ ਆਪਣਾ ਆਪ ਅੰਦਾਜ਼ਾ ਲਾ ਕੇ ਲੈ ਲੇ ਇਹ ਕਿੰਨਾ ਦੁੱਧ ਪਾ ਜੂਗੀ।
ਹਾਂਜੀ।
ਜਿਹੜੀ ਗੱਲ ਆ ਉਹ ਘਰ ਵਾਲੇ ਦੇ ਵੀਰ ਕਹਿੰਦੇ ਵੀ ਅਸੀਂ ਮੈਂ ਦੇ ਕੋਲੋਂ ਅਸਲ ਦੁੱਧ ਚੋਇਆ, ਤੇ ਚਲੋ ਜਿਹੜੇ ਕੋਈ ਵੀਰ ਭਰਾ ਨੂੰ ਪਰਖਿਆ ਨਾ ਤੇ ਉਹਨੂੰ ਉਹਨੂੰ ਤੇ ਪਤਾ ਲੱਗ ਹੀ ਜਾਣਾ ਵੀ ਮੈਂ ਖਾਨਦਾਨੀ ਆ ਦੁੱਧ ਵਾਲੀ ਆ।
ਬਿਲਕੁਲ ਸਹੀ ਗੱਲ ਹੈ। ਹਾਂਜੀ। ਹਾਂਜੀ। ਠੀਕ ਠੀਕ ਹੈ ਜੀ।
ਜਿਹੜੀ ਗੱਲ ਆ, ਪਰ ਕੋਈ ਚੀਜ਼ ਆ ਜਾਨਵਰ ਜਿਹਨੂੰ ਕਹਿੰਦੇ ਨਾ ਅਸਲ ਕੁਆਲਿਟੀ ਆ।
ਠੀਕ ਹੈ ਜੀ। ਠੀਕ ਹੈ ਜੀ।
ਮੈਂ ਦਸਾਂ ਦਿਨਾਂ ਨੂੰ ਪੂਰੀ ਮੈਂ ਤੇ ਥਾਪੀ ਵੱਜੂ।
ਦਸਾਂ ਦਿਨਾਂ ਨੂੰ ਮੈਂ ਤਾਂ ਥਾਪੀ ਵੱਜੂਗੀ ਅਜੇ ਕਿ ਜਿਹੜੀ ਗੱਲ ਆ।
ਦਹਾਂ ਦਿਨਾਂ ਨੂੰ। ਬਿਲਕੁਲ ਬਿਲਕੁਲ ਸਹੀ ਗੱਲ ਆ।
ਮੈਂ ਨੇ ਲੱਪਾ ਲੁੱਪਾ ਲਾਇਆ।
ਲਪਾ ਲਾਇਆ ਮੈਂ ਨੇ, ਵੇਖੋ ਪੂਰੇ ਨਜ਼ਾਰੇ ਬਣਨ ਵਾਲੀ ਵੀ ਕਹਿੰਦੇ ਪੂਛਣਾ ਚੱਡਾ ਲੱਗਾ ਇਹਦਾ, ਚੋਰਿਆ ਵੇਖੋ ਕਰਮ ਵਾਲੀ ਦਾ ਕਿੱਦਾਂ ਲੱਗਾ ਆ।
ਪਰ ਵੀਰ
ਸੇਵਾ ਚੰਗੀ ਕੀਤੀ ਬਾਈ ਕਹਿੰਦੇ ਨਾ।
ਜਿਹੜੀ ਗੱਲ ਮਹੀਂ ਵੀਰ ਜਿਹਨੂੰ ਕਹਿੰਦੇ ਅਸਲ ਚੀਜ਼ ਆ ਗਏ।
ਠੀਕ ਹੈ, ਸੇਵਾ ਚੰਗੀ ਹੋਵੇ ਤੇ ਫੇਰ ਹੀ ਕਿਤੇ ਮਈਆਂ ਬਣਦੀਆਂ।
ਦਿਨ ਵੀਰ ਅੱਠ ਹੋ ਗਏ ਸੀ ਮਹੀਂ ਦੇ ਤੇ ਫੋਨ ਆਉਂਦੇ ਸੀ ਤੇ ਜਾ ਨਹੀਂ ਜਾਣ ਦਿਆ, ਤਾਂ ਅੱਜ ਫਿਰ ਜਾ ਕੇ ਲੈ ਲਈ ਆ ਮਹੀਂ।
ਹਾਂਜੀ। ਠੀਕ ਹੈ। ਠੀਕ ਹੈ ਜੀ, ਵਧੀਆ ਬੰਦਿਆਂ ਕੋਲੋਂ ਲਈ ਕੁਆਲ।
ਪਰ ਚੰਗੀ ਜ਼ਬਰ ਮਹੀਂ ਆ ਵੀਰ, ਚੰਗੇ ਰਿਕਾਰਡ ਵਾਲੀ ਆ।
ਠੀਕ ਹੈ ਜੀ।
ਜੇ ਸਿਫਤ ਵੀਰ ਜਿੰਨੀ ਮਰਜ਼ੀ ਕਰੀ ਜਾਈਏ, ਤੁਹਾਨੂੰ ਪਤਾ ਜਿਹੜੀ ਅਸਲ ਚੀਜ਼ ਆ ਉਹ ਦੇਖ ਪੈਂਦੀ ਹਨਾ, ਕੀ ਚੀਜ਼ ਨਸਲ ਆ।
ਠੀਕ ਹੈ। ਉਹ ਦੇਖੀ ਪੈਂਦੀ ਹੈ। ਹਾਂਜੀ। ਬਿਲਕੁਲ ਸਹੀ ਗੱਲ ਆ।
ਚੰਗਾ ਬੰਦਾ ਤੇ ਚੰਗਾ ਡੰਗਰ ਭਾਵੇਂ ਪਿੱਛੇ ਬੈਠਾ ਹੋਵੇ ਦੋਨੋਂ ਦੇਖ ਪੈਂਦਾ ਜਿਹੜੀ ਗੱਲ ਆ, ਤੇ ਅਸਲ ਚੀਜ਼ ਆ ਜਿਹਨੂੰ ਕਹਿੰਦੇ ਕੁਆਲਿਟੀ।
ਦੂਰੋਂ ਦੇਖ ਪੈਂਦਾ, ਸਹੀ ਗੱਲ। ਤੇ ਮਗਰ ਕੱਟੀ ਕੱਟੀ ਆ ਗਈ।
ਹਾਂਜੀ ਹਾਂਜੀ।
ਠੀਕ ਹੈ, ਵਧੀਆ ਕੁਆਲਿਟੀ ਜਿਹੜੀ ਆ। ਤੇ
ਤੇ ਜਿਹੜੇ ਵੀ ਵੀਰ ਭਰਾ ਮੈਂ ਪਸੰਦ ਆਵੇ ਤੇ ਮੁੱਲ ਵੀਰ ਫੋਨ ਤੇ ਕਰ ਲਾਂ ਕਰ ਲਾਂਗੇ ਜਿਹੜੀ ਗੱਲ ਆ।
ਹਾਂ, ਫੋਨ ਤੇ ਕਰ ਲਾਂਗੇ। ਠੀਕ ਹੈ ਜੀ, ਦੇਖੋ ਬਹੁਤ ਸਾਫ ਮੈਂ ਤਾਂ ਵਧੀਆ ਕੁਆਲਿਟੀ ਵਾਲੀ ਹੈ। ਠੀਕ ਹੈ।
ਦੁੱਧ ਵਾਲੀ ਮਹੀਂ ਆ ਵੀਰ ਜਿਹੜੀ ਗੱਲ ਆ, ਅਸਲ ਚੀਜ਼ ਆ ਜਿਹਨੂੰ ਕਹਿੰਦੇ ਕੁਆਲਿਟੀ ਸਾਫ ਸੁਥਰੀ ਵੱਡੀ।
ਓਕੇ ਜੀ। ਤੇ ਦੱਸਿਓ ਮਹੀਂ ਬਾਰੇ ਵੀ ਕਿੱਦਾਂ ਦੀ ਵਧੀਆ ਲੱਗੀ ਹੈ ਤੇ ਨਹੀਂ।
ਜ਼ਿਆਦਾ ਵੀਰ ਕੋਈ ਇਹਦੇ ਬਾਰੇ ਚੰਗੇ ਵੱਡੇ ਰਿਕਾਰਡ ਵਾਲੀ ਆ ਕੋਈ ਇਹ ਉਹ ਗੱਲ ਮੇਨ ਗੱਲ ਸੌ ਵਰਗੀ ਇੱਕ ਗੱਲ ਕਰਤੀ ਆ ਵੀ ਕੋਈ ਆਪਣੀ ਸਮਝ ਨਾ ਲੱਲੇ, ਪਰ ਜੇ ਮੈਂ ਇਹਦੀਆਂ ਖੂਬੀਆਂ ਦੱਸੀ ਇਹਦੇ ਜੋ ਜੋ ਮੈਨੇ ਕੀਤਾ ਨਾ ਕਾਰਨਾਮੇ ਅਸਲ ਆ।
ਸੁਬਾ ਲੋ ਤੀਜਾ ਲਾ ਕੇ ਚਲੋ, ਤੀਜਾ ਹੈਗਾ। ਹਾਂਜੀ। ਸਮਝਣਾ ਲੈ ਲੈ। ਹਾਂਜੀ। ਵਧੀਆ ਮੈਂ ਤਾਂ ਵਧੀਆ ਕੁਆਲਿਟੀ ਵਾਲੀ ਆ, ਵਧੀਆ ਦੁੱਧ ਮਗਰ ਭਰ ਕੇ ਆਈ ਆ ਤੇ ਵਧੀਆ ਵੀਰ ਸੇਵਾ ਕਰਦੇ ਸੀ ਮਗਰਲੇ ਵੀ ਘਰ ਵਾਲੇ, ਤੇ ਵਧੀਆ ਕੁਆਲਿਟੀ ਵਾਲੀ ਆ।
ਦੁੱਧ ਵਾਲੀ ਮਹੀਂ ਆ ਸਾਰੀ ਵੀਰ ਜਿਹੜੀ ਗੱਲ ਆ ਅਸਲ ਵੱਡੀ।
ਠੀਕ ਹੈ ਜੀ। ਠੀਕ ਹੈ, ਓਕੇ ਜੀ।
ਤੇ ਬਾਕੀ ਵੀਰ ਲਾਈਕ ਕਮੈਂਟ ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ।
ਹਾਂਜੀ।
ਜਾਨਵਰ ਆਪਣੇ ਕੋਲ ਵੀਰ ਉਤਰਾ ਵੀ ਇੱਕ ਦੋ ਤਿੰਨ ਚਾਰ ਹੁੰਦੇ ਆ, ਵੀਡੀਓ 'ਚ ਤਾਂ ਕਰਕੇ ਥੋੜੇ ਘੱਟ ਵਿਖਾਏ ਜਾਂਦੇ ਆ ਵੀ ਕੰਮ ਚੱਲਣ ਦਿਆ ਵਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ। ਠੀਕ ਹੈ ਜੀ।
ਜਿਹੜੀ ਗੱਲ ਆ ਝੋਟੀਆਂ ਤਿੰਨ ਚਾਰ ਦੋ ਚਾਰ ਜਿਹੜੀਆਂ ਆਉਂਦੀਆਂ ਵਿਕ ਜਾਂਦੀਆਂ।
ਠੀਕ ਹੈ ਬਾਈ ਜੀ, ਧੰਨਵਾਦ।
ਹਾਂਜੀ ਹਾਂਜੀ। ਬਾਕੀ ਲਾਈਕ ਕਮੈਂਟ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ। ਜਿੰਨੇ ਵੀਰ ਭਰਾ ਜੁੜੇ ਸਾਰਿਆਂ ਦਿਲੋਂ ਧੰਨਵਾਦ ਕਰਦਾ।
ਠੀਕ ਹੈ ਬਾਈ ਜੀ।
ਫੋਨ ਨੰਬਰ ਹੈਗਾ ਚੁਰਾਸੀ ਸਤਾਈ ਚਾਲੀ ਸੱਤਰ ਤਰਵੰਜਾ, ਨਾਮ ਮਾਣਾ ਦੇ ਪਿੰਡ ਭੋਮਾ।